ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਮਾਰਨਿੰਗ ਦਾ ਟਾਈਮ ਹੈਗਾ ਹੈ, ਆਪਾਂ ਲੱਗ ਚੁੱਕੇ ਹਾਂ ਕਲੀਨਿੰਗ ਨੂੰ ਤੇ ਪਾਪਾ ਜੀ ਤੇ ਅੰਕਲ ਜੀ ਟਰਾਲੀ ਨੂੰ ਪੇਂਟ ਕਰਨ ਡਏ ਨੇ। ਆਲਮੋਸਟ ਵੈਲਡਿੰਗ ਦਾ ਸਾਰਾ ਕੰਮ ਕੰਪਲੀਟ ਹੋ ਗਿਆ ਹੈ, ਹੁਣ ਸਿਰਫ ਕਲਰ ਕਰਨ ਵਾਲਾ ਰਹਿੰਦਾ ਨੇ। ਪਹਿਲਾਂ ਥੱਲੋਂ ਕੋਟਿੰਗ ਕਰ ਦੇਣਗੇ ਬਲੈਕ ਕਲਰ ਦੇ ਨਾਲ ਤਾਂ ਕਿ ਜੰਗਾਲ ਨਾ ਲੱਗੇ। ਤੇ ਆਪਾਂ ਇੱਥੇ ਕਰ ਦਿੱਤੀ ਹੈ ਕਲੀਨਿੰਗ ਸ਼ੁਰੂ। ਦਾਦੀ ਜੀ ਗਏ ਨੇ ਗੁਰਦੁਆਰੇ, ਅੱਜ ਹੈਗਾ ਹੈ ਪਾਠ, ਮੰਮੀ ਜੀ ਵੀ ਜਾਣਗੇ, ਲੇਕਿਨ ਸਾਰਿਆਂ ਨੂੰ ਪਹਿਲਾਂ ਕਲੀਨਿੰਗ ਜਿਹੜੀ ਹੈਗੀ ਉਹ ਸਾਰੀ ਕੰਪਲੀਟ ਕਰ ਲੈਣਗੇ, ਬਿਸਤਰੇ ਚੁੱਕ ਦੇਣਗੇ ਤੇ ਫਿਰ ਭਾਂਡੇ ਚੁੱਕਣ ਤੋਂ ਬਾਅਦ ਮੰਜਾ ਸਾਈਡ ਕਰਕੇ ਤੇ ਡਸਟਿੰਗ ਵਗੈਰਾ ਕੰਪਲੀਟ ਕਰਕੇ ਤੇ ਫਿਰ ਬਾਹਰੋਂ ਝਾੜੂ ਲਾਉਣਗੇ। ਤੇ ਕਿਚਨ ਸਵੇਰੇ ਮੰਮੀ ਜੀ ਨੇ ਜਦੋਂ ਧਾਰਾਂ ਕੱਢ ਕੇ ਆਏ ਸੀ ਉਹਦੇ ਕਲੀਨ ਕਰ ਦਿੱਤੀ ਸੀ ਸਾਰੀ। ਤੇ ਹੁਣ ਬਸ ਰੂਮ ਰਹਿੰਦਾ ਹੈ ਆਹ ਹੀ, ਕਿਉਂਕਿ ਦੂਜੇ ਜਿਹੜੇ ਦੋ ਰੂਮ ਹੈਗੇ ਉਹਨਾਂ 'ਚ ਇੰਨਾ ਖਲਾਰਾ ਨਹੀਂ ਪੈਂਦਾ ਗਾ, ਸਿਰਫ ਇਸ ਕਮਰੇ ਦੇ ਵਿੱਚ ਸੌਂਦੇ ਹਾਂ, ਇਸ ਕਰਕੇ ਇੱਥੇ ਜਿਹੜੇ ਬਿਸਤਰੇ ਖਿੱਲਰ ਜਾਂਦੇ ਨੇ, ਜਾਂ ਫਿਰ ਜ਼ਿਆਦਾਤਰ ਦੁਪਹਿਰ ਆਪਾਂ ਇੱਥੇ ਬੈਠ ਕੇ ਕੋਈ ਮੂਵੀ ਵਗੈਰਾ ਵੇਖ ਲੈਂਦੇ ਹਾਂ ਜਾਂ ਫਿਰ ਇੱਥੇ ਬੈਠ ਕੇ ਰੈਸਟ ਕਰਦੇ ਹਾਂ, ਇਸੇ ਕਰਕੇ ਚਾਦਰ ਵਗੈਰਾ ਖਿੱਲਰ ਜਾਂਦੀ ਹੈ ਤੇ ਜ਼ਿਆਦਾਤਰ ਇਸੇ ਕਮਰੇ 'ਚ ਟਾਈਮ ਸਪੈਂਡ ਕਰੀਦਾ ਹੈ। ਤੇ ਹੁਣ ਇਸ ਕਮਰੇ ਦੀ ਸਾਰੀ ਕਲੀਨਿੰਗ ਕੰਪਲੀਟ ਕਰਕੇ ਤੇ ਫਿਰ ਆਪਾਂ ਆਪਦੇ ਕੱਪੜੇ ਪ੍ਰੈਸ ਕਰ ਲਾਂਗੇ ਤੇ ਜਾਵਾਂਗੇ ਗੁਰਦੁਆਰੇ। ਕੀ ਕੀ ਹੈ ਨਾ ਵੀ ਜੇ ਆਪਾਂ ਹੁਣ ਵਿਚਾਲੇ ਹੀ ਖਲਾਰਾ ਛੱਡ ਜਾਂਗੇ, ਫਿਰ ਆਣ ਕੇ ਵੀ ਆਪਾਂ ਨੂੰ ਕਲੀਨ ਕਰਨਾ ਹੀ ਹੈ, ਤੇ ਇਸ ਤੋਂ ਚੰਗਾ ਆਪਾਂ ਕਲੀਨ ਸਾਰਾ ਘਰ ਕਰਕੇ ਜਾਈਏ। ਤੇ ਉਹ ਆਣ ਵੈਸੇ ਵੀ ਉੱਥੋਂ ਥੱਕੇ ਆਵਾਂਗੇ ਤੇ ਆਣ ਕੇ ਖਲਾਰਾ ਪਿਆ ਹੋਊਗਾ। ਤੇ ਮੰਜਾ ਹੁਣ ਆਪਾਂ ਬਾਹਰ ਕੱਢ ਲਿੱਤਾ ਹੈ, ਹੁਣ ਆਪਾਂ ਭਾਂਡੇ ਚੁੱਕ ਦਾਂਗੇ ਸਾਰੇ। ਤੇ ਵੈਸੇ ਵੀ ਜਿਹੜਾ ਸਮਾਨ ਹੈਗਾ ਉਹ ਆਪਦੀ ਥਾਂ 'ਤੇ ਹੀ ਸਹੀ ਲੱਗਦਾ, ਤਾਂ ਕਿ ਬਾਅਦ 'ਚੋਂ ਆਪਾਂ ਨੂੰ ਨਾ ਐ ਨਾ ਹੋਵੇ ਜਦੋਂ ਉਸ ਸਮਾਨ ਦੀ ਜ਼ਰੂਰਤ ਹੋਵੇ ਆਪਾਂ ਉਹਨੂੰ ਲੱਭਦੇ ਫਿਰੀਏ। ਤੇ ਹੁਣ ਇੱਥੇ ਦੁੱਧ ਵਾਲੀ ਕਾਪੀ ਰੱਖਣ ਚੱਲੇ ਸੀਗੇ ਤੇ ਚੇਤਾ ਆ ਗਿਆ, ਸਵੇਰੇ ਦੋਧੀ ਨੂੰ ਦੁੱਧ ਪਾਇਆ ਏ ਤੇ ਹੁਣ ਉਹ ਵੀ ਲਿਖ ਲੈਂਦੇ ਹਾਂ, ਕਿਉਂਕਿ ਹੁਣ ਯਾਦ ਹੈ, ਬਾਅਦ 'ਚੋਂ ਯਾਦ ਨਹੀਂ ਰਹਿੰਦਾ ਗਾ, ਫਿਰ ਨਾ ਲਿਖਿਆ ਤੇ ਫਿਰ ਚੇਤਾ ਭੁੱਲ ਜਾਂਗੇ, ਇਸੇ ਕਰਕੇ ਹੁਣ ਇਹਨੂੰ ਲਿਖ ਦਿੰਦੇ ਹਾਂ ਕਾਪੀ ਦੇ ਵਿੱਚ ਤੇ ਕਾਪੀ ਨੂੰ ਆਪਦੀ ਜਗ੍ਹਾ 'ਤੇ ਰੱਖ ਦਾਂਗੇ ਜਿੱਥੇ ਪਈ ਹੁੰਦੀ ਹੈ। ਤੇ ਫਿਰ ਆਪਾਂ ਕਰ ਦਾਂਗੇ ਸ਼ੁਰੂ ਆਪਦੀ ਡਸਟਿੰਗ। ਤੇ ਅੱਜ ਡੀਪ ਡਸਟਿੰਗ ਕਰਾਂਗੇ, ਕਿਉਂਕਿ ਪਹਿਲਾਂ ਫਿਰ ਤੇ ਆਪਾਂ ਡੀਪ ਡਸਟਿੰਗ ਆਪਾਂ ਥੋੜ੍ਹੇ ਦਿਨ ਬਾਅਦ ਕਰੀਦੀ ਹੈ, ਕਿਉਂਕਿ ਹੈ ਨਾ ਫਿਰ ਇੱਕ ਵਾਰੀ ਕੀਤੀ ਹੁੰਦੀ ਹੈ, ਫਿਰ ਲੱਗਦਾ ਨਹੀਂ ਵੀ ਉੱਥੇ ਮਿੱਟੀ ਹੋਊਗੀ, ਲੇਕਿਨ ਫਿਰ ਵੀ ਨਾ ਦੋ ਤਿੰਨ ਦਿਨ ਲੰਘ ਜਾਂਦੇ ਤਾਂ ਸ਼ੱਕ ਜਿਹਾ ਹੋਣ ਲੱਗ ਜਾਂਦਾ ਵੀ ਹਾਂ ਉੱਥੇ ਮਿੱਟੀ ਹੋਊਗੀ ਹੁਣ। ਤੇ ਪੂਰੀ ਚੰਗੀ ਤਰ੍ਹਾਂ ਜਿੰਨ ਚਿਰ ਡੀਪ ਡਸਟਿੰਗ ਹੋ ਨਹੀਂ ਜਾਂਦੀ, ਐਵੇਂ ਸ਼ੱਕ ਜਿਹਾ ਰਹਿੰਦਾ ਵੀ ਕਲੀਨਿੰਗ ਕੰਪਲੀਟ ਨਹੀਂ ਹੋਈ, ਹਜੇ ਅੱਧੀ ਹੈਗੀ ਹੈ। ਤੇ ਜਦੋਂ ਡੀਪ ਡਸਟਿੰਗ ਪੂਰੀ ਚੰਗੀ ਤਰ੍ਹਾਂ ਕੰਪਲੀਟ ਹੋ ਜਾਂਦੀ ਤਾਂ ਐਂ ਹੁੰਦਾ ਵੀ ਹਾਂ ਹੁਣ ਕਲੀਨਿੰਗ ਜਿਹੜੀ ਹੈ ਉਹ ਕੰਪਲੀਟ ਹੋਈ ਹੈ ਡਸਟਿੰਗ ਕਰਨ ਤੋਂ ਬਾਅਦ।
ਤੇ ਹਰ ਇੱਕ ਚੀਜ਼ ਦਾ ਧਿਆਨ ਰੱਖਣਾ ਆਪਣਾ ਫਰਜ਼ ਹੈ, ਹੈ ਨਾ, ਕਿਉਂਕਿ ਪੈਸੇ ਲੱਗੇ ਨੇ, ਜੇ ਉਹਨੂੰ ਆਪਾਂ ਸਹੀ ਨਾ ਰੱਖਾਂਗੇ, ਕਲੀਨ ਹੀ ਨਾ ਰੱਖਾਂਗੇ, ਫਿਰ ਉਹਦੇ ਲੱਗੇ ਦਾ ਹੀ ਕੀ ਫਾਇਦਾ। ਤੇ ਆਪਣੀ ਤੇ ਆਹੀ ਆਦਤ ਹੈ ਵੀ ਆਪਾਂ ਸਵੇਰੇ ਉੱਠਦੇ ਸਾਰ ਜਦੋਂ ਹੀ ਕਲੀਨਿੰਗ ਕਰਦੇ, ਡਸਟਿੰਗ ਜ਼ਰੂਰ ਕਰਨੀ ਹੈ ਝਾੜੂ ਫੇਰਨ ਤੋਂ ਪਹਿਲਾਂ, ਕਿਉਂਕਿ ਜੇ ਡਸਟਿੰਗ ਨਹੀਂ ਕਰਦੇ ਤਾਂ ਫਿਰ ਜਿਹੜਾ ਸਮਾਨ ਪਿਆ ਹੁੰਦਾ ਉਹ ਖਰਾਬ ਵੀ ਹੋ ਜਾਂਦਾ ਅਤੇ ਉਹਦੀ ਜਿਹੜੀ ਚਮਕ ਹੁੰਦੀ ਹੈ ਉਹ ਚਲ ਜਾਂਦੀ ਹੈ। ਤੇ ਇੱਥੇ ਮੰਮੀ ਜੀ ਡਸਟਿੰਗ ਕਰ ਰਹੇ ਸੀਗੇ ਤੇ ਮੈਂ ਮੰਮੀ ਜੀ ਨਾਲ ਗੱਲਾਂ ਕਰ ਰਿਹਾ ਸੀਗਾ ਬੈਠਾ, ਨਾਲ ਮੈਂ ਵੀਡੀਓ ਬਣਾਉਣ ਡਿਆ ਸੀਗਾ। ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਜੀਅ ਲੱਗਿਆ ਰਹਿੰਦਾ ਬੰਦੇ ਦਾ, ਇੱਕ ਜਿਹੜੀ ਕਲੀਨਿੰਗ ਹੁੰਦੀ ਹੈ ਉਹ ਵੀ ਛੇਤੀ ਟਾਈਮ ਨਾਲ ਕੰਪਲੀਟ ਹੋ ਜਾਂਦੀ ਹੈ। ਤੇ ਬੈੱਡ ਦੀ ਢੋ, ਸ਼ੀਸ਼ਾ ਆਪਾਂ ਸਾਰਾ ਕੰਪਲੀਟ ਕਲੀਨ ਕਰ ਦਿੱਤਾ ਸੀਗਾ। ਤੇ ਹੁਣ ਜਿਹੜੀ ਆਪਣੀ ਚਾਦਰ ਹੈਗੀ ਹੈ ਉਹਨੂੰ ਆਪਾਂ ਲਾ ਦਾਂਗੇ ਤੇ ਵਿਛਾਉਣੀ ਆਹੀ ਹੈ, ਬਸ ਇਹਨੂੰ ਝਾੜ ਕੇ ਆਪਾਂ ਵਿਛਾ ਦਾਂਗੇ। ਤੇ ਥੱਲੜੀ ਜਿਹੜੀ ਚਾਦਰ ਹੈਗੀ ਉਹ ਇਕੱਠੀ ਹੋ ਜਾਂਦੀ ਹੈ, ਕਿਉਂਕਿ ਜਦੋਂ ਆਪਾਂ ਸਵੇਰੇ ਉੱਠ ਕੇ ਚਾਦਰ ਸਹੀ ਕਰਦੇ ਹਾਂ ਤੇ ਗੱਦਿਆਂ ਨੂੰ ਵਾਪਿਸ ਅੱਗੇ ਨੂੰ ਧੱਕਦੇ ਹਾਂ ਤਾਂ ਚਾਦਰ ਇਕੱਠੀ ਹੋ ਜਾਂਦੀ ਹੈ। ਉਹ ਆਏ ਤਿੰਨ ਚਾਰ ਦਿਨਾਂ ਬਾਅਦ ਉਹਨੂੰ ਸਹੀ ਕਰਨਾ ਪੈਂਦਾ, ਵਰਨਾ ਜਿਹੜਾ ਗੱਦਾ ਹੈਗਾ ਉੱਚਾ ਨੀਵਾਂ ਜਿਹਾ ਰਹਿ ਜਾਂਦਾ ਇਸੇ ਕਰਕੇ। ਤੇ ਅੱਜ ਜਿਹੜੀ ਗੱਦਿਆਂ ਦੀ ਸਾਈਡ ਹੈਗੀ ਉਹਨੂੰ ਵੀ ਆਪਾਂ ਬਦਲਾਂਗੇ। ਤੇ ਹੁਣ ਜਿਹੜਾ ਕਰਟਨ ਲੱਗਿਆ ਹੋਇਆ ਹੈ ਟਰਾਂਸਪੇਰੈਂਟ, ਇਹਦੇ ਡੰਡੇ ਦੇ ਉੱਤੇ ਵੀ ਥੋੜ੍ਹੀ ਬਹੁਤੀ ਰੇਤਾ ਸੀਗੀ, ਇਹਨੂੰ ਵੀ ਆਪਾਂ ਕਲੀਨ ਕਰ ਦਿੰਨੇ ਹਾਂ। ਤੇ ਆਹ ਏ ਸੀ ਦਾ ਛਾੜ ਹੁਣ ਤੇ ਲਾਉਣਾ ਹੀ ਹੈ, ਬਟ ਜਿੰਨੇ ਚਿਰ ਚੰਗੀ ਤਰ੍ਹਾਂ ਗਰਮੀ ਨਹੀਂ ਆਉਂਦੀ ਉਨੇ ਚਿਰ ਇਹਨੂੰ ਨਹੀਂ ਲਾਉਂਦੇ, ਨਾਲੇ ਇਹਦੀ ਸਰਵਿਸ ਵੀ ਕਰਾਉਣ ਵਾਲੀ ਹੈ, ਇਸੇ ਕਰਕੇ ਇਹਦੇ ਛਾੜ ਨੂੰ ਵੀ ਆਪਾਂ ਚੰਗੀ ਤਰ੍ਹਾਂ ਕੀ ਕਰਾਂਗੇ, ਝਾੜ ਦੇਵਾਂਗੇ। ਤੇ ਤੁਹਾਨੂੰ ਪਤਾ ਹੀ ਆਪਣਾ ਜਿਹੜਾ ਘਰ ਹੈਗਾ ਉਹ ਅੱਗੋਂ ਓਪਨ ਹੈ, ਇਸੇ ਕਰਕੇ ਸੜਕ ਦੇ ਵਿੱਚੋਂ ਜਿੰਨੀ ਵੀ ਮਿੱਟੀ ਆਉਂਦੀ ਹੈ, ਜੇ ਬੂਹੇ ਨਾ ਲੱਗੇ ਹੋਣ ਤੇ ਅੰਦਰ ਆ ਜਾਂਦੀ ਹੈ, ਸਮਾਨ ਦੇ ਉੱਤੇ ਮਿੱਟੀ ਪੈ ਹੀ ਜਾਂਦੀ ਹੈ। ਡਸਟਿੰਗ ਤੇ ਕਰਨੀ ਹੀ ਪੈਂਦੀ ਹੈ, ਵਰਨਾ ਕਲੀਨਿੰਗ ਕੀਤੀ ਹੋਈ ਵੀ ਡਸਟਿੰਗ ਤੋਂ ਬਿਨਾਂ ਐਂ ਲੱਗਦੀ ਹੈ ਵੀ ਕਲੀਨਿੰਗ ਅੱਜ ਨਹੀਂ ਕੀਤੀ, ਇਕੱਲੀ ਚਾਦਰ ਵਿਛਾ ਕੇ ਤੇ ਝਾੜੂ ਫੇਰ ਦਿੱਤਾ ਹੈ, ਕਿਉਂਕਿ ਉਹ ਸਮਾਨ ਦੇ ਉੱਤੇ ਮਿੱਟੀ ਪਈ ਹੋਈ ਸਾਫ਼ ਦੀਦੀ ਹੈ।
ਤੇ ਇਸੇ ਕਰਕੇ ਡਸਟਿੰਗ ਕਲੀਨਿੰਗ ਦਾ ਸਾਰਿਆਂ ਨਾਲੋਂ ਮੇਨ ਪਾਰਟ ਹੁੰਦਾ ਹੈ। ਤੇ ਆਪਾਂ ਬੈੱਡ ਦੀ ਚਾਦਰ ਦੇ ਥੱਲੇ ਇੱਕ ਹੋਰ ਐਕਸਟਰਾ ਚਾਦਰ ਤਾਂ ਵਿਛਾਉਣੇ ਆ। ਆ ਇਹਦਾ ਆਹ ਕਨਸੈਪਟ ਨਹੀਂ ਗਾ ਵੀ ਗੱਦੇ ਖਰਾਬ ਹੋ ਜਾਣਗੇ, ਇਹਦਾ ਕਨਸੈਪਟ ਆਹ ਹੈ ਕਿ ਆਪਣੀ ਜਿਹੜੀ ਚਾਦਰ ਹੈ ਨਾ, ਉਹ ਛੇਤੀ ਇਕੱਠੀ ਹੋ ਜਾਂਦੀ ਸੀ ਪਹਿਲਾਂ। ਤੇ ਹੁਣ ਆਪਾਂ ਜਦੋਂ ਦੇ ਇਹਦੇ ਥੱਲੇ ਚਾਦਰ ਵਿਛਾਉਣ ਲੱਗੇ ਆ ਨਾ, ਉਦੋਂ ਦੀ ਜਿਹੜੀ ਚਾਦਰ ਹੈਗੀ ਉਹ ਇਕੱਠੀ ਨਹੀਂ ਹੁੰਦੀ ਤੇ ਉਹ ਜਿੱਥੇ ਹੁੰਦੀ ਹੈ ਉੱਥੇ ਹੀ ਰਹਿੰਦੀ ਹੈ, ਇਕੱਠੀ ਜ਼ਿਆਦਾ ਨਹੀਂ ਹੁੰਦੀ। ਉਹ ਨਾਲ ਦੀ ਨਾਲ ਫਿਰ ਆਪਾਂ ਵਿਛਾ ਦਿੰਦੇ ਹਾਂ ਨਾ, ਜਦੋਂ ਹੀ ਬੈੱਡ ਤੋਂ ਉੱਠਦੇ ਹਾਂ ਤਾਂ ਫਿਰ ਉਹ ਸਹੀ ਰਹਿੰਦੀ ਹੈ ਤੇ ਐਵੇਂ ਬਾਹਲੀ ਖਿਲਰੀ ਖਿਲਰੀ ਜਿਹੀ ਨਹੀਂ ਲੱਗਦੀ। ਪਹਿਲਾਂ ਕੀ ਹੁੰਦਾ ਸੀ, ਆਪਾਂ ਚਾਦਰ ਨਹੀਂ ਵਿਛਾਉਂਦੇ ਸੀ ਤੇ ਜਦੋਂ ਬੈਠਦੇ ਉੱਠਦੇ ਸੀਗੇ ਤੇ ਉਦੋਂ ਜਿਹੜੀ ਚਾਦਰ ਸੀ ਉਹ ਇਕੱਠੀ ਹੋ ਜਾਂਦੀ ਸੀਗੀ, ਲੇਕਿਨ ਹੁਣ ਇਹੋ ਜਿਹਾ ਕੁਛ ਨਹੀਂ ਗਾ। ਤੇ ਆਹ ਵਾਲਾ ਹੈਕ ਤੁਸੀਂ ਵੀ ਟਰਾਈ ਕਰਕੇ ਵੇਖਿਓ, ਆਪਾਂ ਵੀ ਫੋਨ 'ਤੇ ਹੀ ਵੇਖਿਆ ਸੀਗਾ। ਬਾਕੀ ਹੁਣ ਸਟ੍ਰੈਚੇਬਲ ਚਾਦਰਾਂ ਆਉਣ ਲੱਗ ਗਈਆਂ ਨੇ। ਤੇ ਹੁਣ ਆਪਾਂ ਪਿਲੋਜ਼ ਨੂੰ ਰੱਖ ਦਾਂਗੇ ਉਹਨਾਂ ਦੀ ਸਹੀ ਪੋਜੀਸ਼ਨ 'ਤੇ। ਕਲੀਨਿੰਗ ਆਪਣੀ ਕੰਪਲੀਟ ਹੈ, ਝਾੜੂ ਲਾਉਣ ਵਾਲਾ ਰਹਿੰਦਾ ਹੈ, ਉਹ ਆਪਾਂ ਹੁਣ ਲਾ ਦਿੰਨੇ ਆ। ਪੋਚੇ ਅੱਜ ਨਹੀਂ ਲਾਵਾਂਗੇ ਕਿਉਂਕਿ ਅੱਜ ਆਪਾਂ ਤੁਹਾਨੂੰ ਪਤਾ ਪਾਠ 'ਤੇ ਵੀ ਜਾਣਾ ਹੈ ਤੇ ਲੇਟ ਹੋਈ ਜਾਂਦੇ ਹਾਂ। ਇਸੇ ਕਰਕੇ ਕਮਰੇ ਦੀ ਕਲੀਨਿੰਗ ਸੀਗੀ, ਉਹਨੂੰ ਕੰਪਲੀਟ ਕਰਨ ਤੋਂ ਬਾਅਦ ਬਾਹਰ ਝਾੜੂ ਲਾ ਦੇਵਾਂਗੇ ਤੇ ਬਾਕੀ ਦੋਨੇ ਕਮਰਿਆਂ 'ਚ ਲਾ ਦਿੱਤਾ ਸੀਗਾ। ਤੇ ਆਹ ਹੀ ਕਮਰਾ ਰਹਿੰਦਾ ਸੀਗਾ, ਇਹਨੂੰ ਚੰਗੀ ਤਰ੍ਹਾਂ ਕਲੀਨ ਕਰ ਦਾਂਗੇ। ਤੇ ਬਾਹਰ ਝਾੜੂ ਲਾਉਣ ਤੋਂ ਬਾਅਦ ਭਾਂਡੇ ਮਾਂਜ ਕੇ ਆਪਾਂ ਚੱਲਾਂਗੇ ਫਿਰ ਗੁਰਦੁਆਰੇ।
ਤੇ ਜੀ ਸਾਰੀ ਕਲੀਨਿੰਗ ਕੰਪਲੀਟ ਹੋ ਚੁੱਕੀ ਹੈ, ਭਾਂਡੇ ਆਪਾਂ ਮਾਂਜ ਲਿੱਤੇ ਨੇ। ਇੱਥੇ ਹੁਣ ਆਪਾਂ ਕੀ ਕਰਾਂਗੇ, ਕੱਪੜੇ ਪ੍ਰੈਸ ਕਰ ਦਾਂਗੇ। ਪਾਪਾ ਜੀ ਦੇ ਕੱਪੜੇ ਕੱਢ ਦਿੱਤੇ ਨੇ, ਮੰਮੀ ਜੀ ਆਪਦੇ ਕਰਨ ਡਏ ਨੇ ਤੇ ਉਹਨਾਂ ਦਾ ਕੁੜਤਾ ਪਜਾਮਾ ਪ੍ਰੈਸ ਕਰ ਦਿੱਤਾ ਸੀਗਾ। ਹੁਣ ਮੰਮੀ ਜੀ ਆਪਦਾ ਕਰ ਲੈਣਗੇ ਸੂਟ ਪ੍ਰੈਸ। ਹੈਲੋ ਜੀ, ਦੁਪਹਿਰ ਦਾ ਟਾਈਮ ਹੈਗਾ ਏ। ਇੱਥੇ ਗੁਰਦੁਆਰਿਓਂ ਸਾਰੇ ਆ ਗਏ ਸੀਗੇ, ਕਾਫੀ ਟਾਈਮ ਦੇ ਆਏ ਸੀ। ਵਲੌਗ ਹੀ ਹੁਣ ਆਪਾਂ ਸ਼ੁਰੂ ਕੀਤਾ ਏ। ਤੇ ਇੱਥੇ ਦਾਦੀ ਜੀ ਰਜਾਈ ਦੇ ਛਾੜ ਨੂੰ ਸੀਨ ਡਏ ਸੀਗੇ, ਇੱਕ ਸਾਈਡ ਤੋਂ ਪਾਟ ਗਿਆ ਸੀਗਾ। ਤੇ ਇੱਥੇ ਮੰਮੀ ਜੀ ਦੁਪਹਿਰੇ ਬੈਠ ਕੇ ਵੇਖਣ ਡਏ ਸੀਗੇ ਟੀਵੀ ਤੇ ਡਿਜ਼ਨੀ ਦੀ ਇੱਕ ਮੂਵੀ ਚੱਲ ਰਹੀ ਸੀ, ਉਹ ਵੇਖ ਰਹੇ ਸੀ ਮੰਮੀ ਤੇ ਕਾਫੀ ਇੰਟਰਸਟਿੰਗ ਸੀ। ਹੁਣ ਮੰਮੀ ਜੀ ਮੈਨੂੰ ਕਹਿੰਦੇ ਸੀ ਚਾਹ ਬਣਾ ਕੇ ਲਿਆ ਫਟਾਫਟ। ਤੇ ਮੰਮੀ ਜੀ ਥੱਕੇ ਆਏ ਸੀ, ਇਸੇ ਕਰਕੇ ਰੈਸਟ ਕਰ ਰਹੇ ਸੀ। ਮੈਂ ਕਿਹਾ ਚਲੋ ਤੁਸੀਂ ਪੈ ਜਾਓ ਤੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਲਿਆਉਣਾ ਹੈ। ਤੇ ਇੱਥੇ ਹੁਣ ਆਪਾਂ ਚੱਲੇ ਹਾਂ ਧਾਰਾਂ ਕੱਢਣ ਵਾਸਤੇ, ਸ਼ਾਮ ਦਾ ਟਾਈਮ ਹੈ। ਤੇ ਆਂਟੀ ਜੀ ਆਏ ਸੀਗੇ ਟਿਫਨ ਫੜਾਉਣ ਵਾਸਤੇ ਤੇ ਇੱਥੇ ਦਾਦੀ ਜੀ ਦੇ ਨਾਲ ਗੱਲਾਂ ਲੱਗੇ ਸੀ ਕਰਨ। ਤੇ ਹੁਣ ਆਪਾਂ ਬਾਲਟੀਆਂ 'ਚ ਪਾਣੀ ਭਰ ਕੇ ਤੇ ਖਲ ਵਾਲੀਆਂ ਬਾਲਟੀਆਂ ਲੈ ਜਾਂਗੇ ਉੱਧਰ ਤੇ ਧਾਰ ਕੱਢ ਲਾਂਗੇ ਫਟਾਫਟ। ਤੇ ਟਰਾਲੀ ਦਾ ਜਿਹੜਾ ਪੇਂਟ ਹੈਗਾ ਏ ਉਹ ਆਲਮੋਸਟ ਕੰਪਲੀਟ ਥੱਲੋਂ ਕਰ ਦਿੱਤਾ ਏ, ਲੇਕਿਨ ਥੋੜ੍ਹੇ ਬਹੁਤੇ ਖਾਨੇ ਜਿਹੜੇ ਹੈਗੇ ਉਹ ਰਹਿੰਦੇ ਨੇ, ਉਹ ਵੀ ਜਲਦੀ ਕਰ ਲੈਣਗੇ। ਤੇ ਉਸ ਤੋਂ ਬਾਅਦ ਆਪਾਂ ਟਰਾਲੀ ਦੇ ਉੱਤਲਾ ਜਿਹੜਾ ਕਲਰ ਹੈਗਾ ਉਹ ਕੰਪਲੀਟ ਕਰਾਂਗੇ। ਹਜੇ ਟਰਾਲੀ ਦੇ ਵਿੱਚ ਵੀ ਬਲੈਕ ਕਲਰ ਕਰਨ ਵਾਲਾ ਹੈਗਾ ਏ। ਆਹ ਕਲਰ ਆਪਾਂ ਕਿਉਂ ਕਰ ਰਹੇ ਹਾਂ? ਕਿਉਂਕਿ ਟਰਾਲੀ ਨੂੰ ਜੰਗ ਲੱਗਣਾ ਸ਼ੁਰੂ ਹੋ ਗਿਆ ਸੀਗਾ ਤੇ ਇਸੇ ਕਰਕੇ ਟਰਾਲੀ ਜਿਹੜੀ ਸੀ ਉਹ ਗਲਣ ਲੱਗ ਗਈ ਸੀ। ਹੁਣ ਆਪਾਂ ਸਾਰੀ ਟਰਾਲੀ 'ਤੇ ਆਹ ਕਲਰ ਕਰ ਦਾਂਗੇ ਨਾ ਤੇ ਟਰਾਲੀ ਜਿਹੜੀ ਹੋਊਗੀ ਉਹ ਪ੍ਰੋਟੈਕਟ ਹੋ ਜੂਗੀ। ਤੇ ਤੁਸੀਂ ਇੱਥੇ ਬੂਟੇ ਵੇਖ ਸਕਦੇ ਹੋ ਕਿੱਡੇ ਵਧੀਆ ਲੱਗ ਰਹੇ ਨੇ ਸ਼ਾਮ ਨੂੰ। ਤੇ ਸ਼ਾਮ ਦਾ ਮੌਸਮ ਕਾਫੀ ਵਧੀਆ ਹੁੰਦਾ ਹੈ ਹੁਣ। ਤੇ ਆਪਾਂ ਆ ਗਏ ਸੀਗੇ ਹਾਤੇ, ਜਿੱਥੇ ਅੰਕਲ ਜੀ ਆਪਦਾ ਟੈਂਪੂ ਲੈ ਕੇ ਆਏ ਸੀਗੇ ਵੈਲਡ ਕਰਾਉਣ ਵਾਸਤੇ। ਤੇ ਆਪਾਂ ਕੰਮ ਨਹੀਂ ਕਰਦੇ ਕਿ ਵੈਲਡਿੰਗ ਮਸ਼ੀਨ ਲਿਆਂਦੀ ਸੀ ਆਪਾਂ ਆਪਣੀ ਤੂੜੀ ਵਾਲੀ ਮਸ਼ੀਨ ਵਾਸਤੇ, ਇਸੇ ਕਰਕੇ ਪਈ ਸੀ ਘਰੇ ਤੇ ਆ ਗਏ ਅੰਕਲ ਜੀ ਵੈਲਡ ਕਰਾਉਣ। ਤੇ ਹੁਣ ਆਪਾਂ ਫਟਾਫਟ ਕੀ ਕਰਾਂਗੇ, ਧਾਰਾਂ ਕੱਢ ਲਾਂਗੇ, ਫਿਰ ਦੁੱਧ ਵੀ ਲੈ ਕੇ ਜਾਣਾ ਹੈ।
ਹੈਲੋ ਜੀ, ਤੇ ਇੱਥੇ ਸ਼ਾਮ ਦਾ ਟਾਈਮ ਹੈਗਾ, ਦਾਦੀ ਜੀ ਆਟਾ ਗੁੰਨ ਲਿੱਤਾ ਦਾਦੀ ਜੀ ਨੇ ਤੇ ਇੱਥੇ ਮੰਮੀ ਜੀ ਚਾਹ ਪੀਂਦੇ ਸੀਗੇ ਐਸ ਵੇਲੇ, ਕਿਉਂਕਿ ਮੰਮੀ ਜੀ ਨੂੰ ਅੱਜ ਸੱਟ ਲੱਗ ਗਈ ਸੀਗੀ। ਤੇ ਅਲੈਕਸਾ ਖੋਲ ਰੱਖੀ ਸੀ ਆਪਾਂ, ਲੱਗੀ ਕਿਵੇਂ ਉਹ ਆਪਾਂ ਤੁਹਾਨੂੰ ਸਾਰਾ ਦੱਸ ਦਿੰਨੇ ਆ। ਅਲੈਕਸਾ ਖੁੱਲੀ ਸੀਗੀ ਤੇ ਉਧਰੋਂ ਮੰਮੀ ਜੀ ਆ ਰਹੇ ਸੀ, ਮੰਮੀ ਬਾਰੀ ਲਾ ਕੇ ਜਦੋਂ ਪਿੱਛੇ ਨੂੰ ਘੁੰਮ ਕੇ ਤੁਰਨ ਲੱਗੇ, ਅਲੈਕਸਾ ਵਿੱਚ ਆ ਗਈ ਤੇ ਉਹਨੂੰ ਬਚਾਉਂਦੇ ਬਚਾਉਂਦੇ ਮੰਮੀ ਆਪ ਹੀ ਡਿੱਗ ਗਏ, ਜਿਹਦੇ ਕਰਕੇ ਉਹਨਾਂ ਦੇ ਗੋਡਿਆਂ ਤੇ ਸੱਟ ਵੱਜ ਗਈ। ਤੇ ਇਸੇ ਕਰਕੇ ਹੁਣ ਫਿਰ ਉਹਨਾਂ ਨੇ ਹੁਣ ਚਾਹ ਦੀ ਡਿਮਾਂਡ ਕੀਤੀ ਤੇ ਫਿਰ ਬਣਾ ਕੇ ਦਿੱਤੀ ਦਾਦੀ ਜੀ ਨੇ।
ਤੇ ਉਹੀ ਪੀ ਰਹੇ ਨੇ, ਹੋਰ ਕਿਸੇ ਨੇ ਨਹੀਂ ਪੀਤੀ, ਸਿਰਫ ਉਹਨਾਂ ਵਾਸਤੇ ਬਣਾਈ ਸੀਗੀ। ਤੇ ਹੁਣ ਇੱਥੇ ਦਾਦੀ ਜੀ ਰੋਟੀਆਂ ਲਾ ਲੈਣਗੇ ਤੇ ਮੈਂ ਮੰਜੇ ਅੰਦਰ ਕਰਕੇ ਜੋਤ ਕਰ ਦਿੱਤੀ ਹੈ, ਬਾਬਾ ਲਾ ਦਿੱਤਾ ਹੈ, ਮੰਜੇ ਅੰਦਰ ਕਰਕੇ ਬਿਸਤਰੇ ਵਿਛਾ ਦੂੰਗਾ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜੇ ਕੋਈ ਚੈਨਲ ਤੇ ਨਵਾਂ ਹੈ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਮਿਲਾਂਗੇ ਕਿਸੇ ਨਈ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe your home and take care.